ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਤੁਸੀਂ ਦੇਖ ਰਹੇ ਹੋ DDS News channel. ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਨਾਲ ਧੂਰੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਓ ਬੀ ਸੀ ਵਰਗ ਦੇ ਪ੍ਰਧਾਨ ਜੀ ਬਲਵਿੰਦਰ ਜੀ, ਜਿਨ੍ਹਾਂ ਦਾ ਸਾਡੇ ਚੈਨਲ ਤੇ ਸਵਾਗਤ ਹੈ। ਉਹਨਾਂ ਦਾ ਬਹੁਤ ਬਹੁਤ ਜੀ।
Thank you ਜੀ।
ਤੁਸੀਂ ਅੱਜ ਧੂਰੀ ਪਹੁੰਚੋ, ਪਹੁੰਚਣ ਦਾ ਕੀ ਕਾਰਨ ਸੀ?
ਮੈਂ ਇਹ ਦੋ ਮੁੱਖ ਕਾਰਨ ਸੀ ਜਿੱਥੇ ਮੈਂ ਧੂਰੀ ਪਹੁੰਚਾ। ਪਹਿਲਾ ਤੋਂ ਇਹ ਸੀ ਕਿ ਧੂਰੀ ਦੇ ਵਿਸ਼ਵਕਰਮਾ ਵੰਸ਼ੀ ਨੇ ਅੱਜ ਮੂਰਤੀ ਸਥਾਪਨਾ ਦਿਵਸ ਨੂੰ ਮਨਾਇਆ ਹੈ, ਉਹਦੇ ਸ਼ਾਮਲ ਹੋਣ ਵਾਸਤੇ ਪਹੁੰਚਿਆ ਸੀ ਅਤੇ ਇਹ ਭਗਵੰਤ ਮਾਨ ਜੀ ਦਾ ਹਲਕਾ ਹੈ ਤੇ ਆਪਣੀ ਜਿਹੜੀ ਸਾਡੀ ਓ ਬੀ ਸੀ ਦੀ ਆਵਾਜ਼ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਉਹ ਆਵਾਜ਼ ਨੂੰ ਫਿਰ ਇੱਥੇ ਪੈਦਾ ਕਰਨ ਵਾਸਤੇ ਵੀ ਕੋਸ਼ਿਸ਼ ਕੀਤੀ ਹੈ। ਪ੍ਰੋਫੈਸਰ ਓਮਕਾਰ ਸਿੰਘ ਜੀ ਆਏ ਸੀ, ਉਹਨਾਂ ਨੂੰ ਅਸੀਂ ਆਪਣੀਆਂ ਅਠਾਈ ਡਿਮਾਂਡਾਂ ਦਾ ਚਾਰਟ ਵੀ ਦਿੱਤਾ ਹੈ ਔਰ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਸਾਡੇ ਨਾਲ ਗੱਲ ਤੇ ਸਾਡੀ ਸੁਣੋ। ਅਸੀਂ ਭਗਵੰਤ ਮਾਨ ਜੀ ਦੇ ਬਹੁਤ ਸਾਰੇ ਚੱਕਰ ਲਗਾ ਚੁੱਕੇ ਹਾਂ, ਉਹਨਾਂ ਨੂੰ ਪੱਤਰ ਲਿਖ ਚੁੱਕੇ ਹਾਂ ਕਿ ਸਾਨੂੰ ਇਨਸਾਫ ਦਿਓ। ਅਸੀਂ ਅਸੀਂ ਕੋਈ ਤੁਹਾਡੇ ਕੋਲੋਂ ਐਕਸਟਰਾ ਨਹੀਂ ਮੰਗਦੇ। ਜਿਵੇਂ ਕਿ ਪੰਚਾਇਤਾਂ 'ਚ ਹਰ ਪੰਚਾਇਤ 'ਤੇ ਸਿਰਫ ਇੱਕ ਮੈਂਬਰ ਰਿਜ਼ਰਵ ਹੈ, ਮੈਂਬਰ ਪੰਚਾਇਤ ਦੀ ਰਿਜ਼ਰਵ ਹੈ, ਕੋਈ ਸਰਪੰਚੀ ਰਿਜ਼ਰਵ ਨਹੀਂ, ਕੋਈ ਚੇਅਰਮੈਨ ਰਿਜ਼ਰਵ ਨਹੀਂ, ਕੋਈ ਐਮਐਲਏ ਰਿਜ਼ਰਵ ਨਹੀਂ, ਕੋਈ ਐਮਪੀ ਰਿਜ਼ਰਵ ਨਹੀਂ। ਇਸੇ ਤਰ੍ਹਾਂ ਹੀ ਐਮਸੀਆਂ ਦਾ ਦੀ ਗੱਲ ਕਰੀਏ ਤੇ ਪੂਰੇ ਪੰਜਾਬ ਵਿੱਚ ਜਿੰਨੀਆਂ ਐਮਸੀਆਂ ਨੇ, ਉਹਦੀਆਂ ਪਚਾਸੀ ਤੋਂ ਲੈ ਕੇ ਪਚਾਨਵੇਂ ਸੀਟਾਂ ਨੇ ਆਮ ਤੌਰ ਤੇ, ਉਹਦੇ ਹਰ ਜਗ੍ਹਾ ਸਾਡੀਆਂ ਦੋ ਸੀਟਾਂ ਰਿਜ਼ਰਵ ਨੇ। ਮੈਨੂੰ ਮੈਂ ਉਹਨਾਂ ਨੂੰ ਇਹ ਕੁਐਸਚਨ ਕਰਨ ਪੁੱਛਣਾ ਚਾਹੁੰਦਾ ਕਿ ਭਾਈ ਇਹ ਦੋ ਕਿਸ ਤਰ੍ਹਾਂ ਰਿਜ਼ਰਵ ਨੇ? ਸਾਡਾ ਹਿੱਸਾ ਕੀ ਬਣਦਾ ਹੈ? ਜੋ ਸਾਡਾ ਹਿੱਸਾ ਬਣਦਾ ਹੈ, ਉਹ ਸਾਨੂੰ ਦਿੱਤਾ ਜਾਵੇ। ਜਾਂ ਤੇ ਸਤਾਈ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਮੰਡਲ ਕਮਿਸ਼ਨ ਨੇ ਦਿੱਤੀ ਹੈ, ਉਹ ਦਿੱਤੀ ਜਾਵੇ ਔਰ ਜੇ ਆਬਾਦੀ ਦੇ ਆਧਾਰ ਤੇ ਦੇਣਾ ਹੈ ਤੇ ਸਾਡੀ ਆਬਾਦੀ ਬਵੰਜਾ ਪਰਸੈਂਟ ਹੈ, ਉਹ ਉਹਦੇ ਆਧਾਰ ਤੇ ਸਾਨੂੰ ਦਿੱਤਾ ਜਾਵੇ। ਸਾਡੇ ਨਾਲ ਇਹ ਜਿਹੜਾ ਗ੍ਰੋਸ ਇਨਜਸਟਿਸ ਹੋ ਰਿਹਾ ਹੈ, ਇਹਨੂੰ ਰੋਕਿਆ ਜਾਵੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਐਸਸੀ ਜਾਂ ਬੀਸੀ ਨੂੰ ਵਰਤ ਕੇ ਪਰਾਂ ਕਰ ਦਿੰਦੀਆਂ ਨੇ ਤੇ ਵੋਟਾਂ ਵੇਲੇ ਨੂੰ ਲਵੇ ਲਾਉਂਦੀਆਂ ਨੇ, ਕੀ ਕਹੋਗੇ ਇਹਦੇ ਬਾਰੇ?
ਸਰ, ਐਸਸੀ ਦੀ ਤੇ ਫਿਰ ਵੀ ਗੱਲ ਸੁਣੀ ਜਾਂਦੀ ਹੈ। ਐਸਸੀ ਦਾ ਜਦੋਂ ਅਹ, ਆਪਣਾ ਕਾਂਸਟੀਟਿਊਸ਼ਨ ਬਣਿਆ ਸੀ, ਉਦੋਂ ਉਸੇ ਵਕਤ ਹੀ ਲਿਖ ਦਿੱਤਾ ਗਿਆ ਕਿ ਐਸਸੀ ਐਸਟੀ ਨੂੰ ਮਿਲੇਗੀ, ਪਰ ਉਸ ਵੇਲੇ ਅੰਬੇਦਕਰ ਸਾਹਿਬ ਸਾਡੇ ਵਾਸਤੇ ਥੋੜੀ ਜੀ ਢਿੱਲੀ ਛੱਡ ਕੇ ਕਲਮ ਔਰ ਤਿੰਨ ਸੌ ਚਾਲੀ ਸੈਕਸ਼ਨ ਐਡ ਕਰ ਗਏ, ਜਿਹਦੇ ਨਾਲ ਉਹਨਾਂ ਨੇ ਕਿਹਾ ਕਿ ਇੱਕ ਕੋਈ ਕਮਿਸ਼ਨ ਬਣਾਇਆ ਜਾਵੇ ਜਿਹੜਾ ਤਹਿਕੀਕਾਤ ਕਰੇ ਤੇ ਇਹਨਾਂ ਨੂੰ ਕਿਸ ਤਰ੍ਹਾਂ ਵੀ ਰਿਜ਼ਰਵੇਸ਼ਨ ਦਿੱਤੀ ਜਾ ਸਕਦੀ ਹੈ, ਉਹਦਾ ਉਠਾਨ ਕਿੱਦਾਂ ਕੀਤਾ ਜਾ ਸਕਦਾ ਹੈ। ਪਰ ਸਭ ਤੋਂ ਵੱਡੀ ਨਿਰਾਸ਼ਾ ਵਾਲੀ ਗੱਲ ਇਹ ਹੋਈ ਕਿ ਦੋ ਕਮਿਸ਼ਨ ਬਣ ਚੁੱਕੇ ਹਨ। ਉੱਨੀ ਸੌ ਪੰਜਾਹ ਵਿੱਚ ਕਾਕਾ ਕੇਲਕਰ ਕਮਿਸ਼ਨ ਬਣਿਆ ਸੀ, ਉਹਨੇ ਉੱਨੀ ਸੌ ਤਰਵੰਜਾ ਵਿੱਚ ਰਿਪੋਰਟ ਦਿੱਤੀ, ਜਿਹਦਾ ਇੱਕ ਜਿਹੜੀ ਬੜੀ ਸ਼ਾਨਦਾਰ ਰਿਪੋਰਟ ਸੀ, ਉਹਦੇ 'ਚ ਸਾਨੂੰ ਕਿਹਾ ਗਿਆ ਸੀ ਕਿ ਸੱਤਰ ਪਰਸੈਂਟ ਸੀਟਾਂ ਟੈਕਨੀਕਲ ਇੰਸਟੀਟਿਊਸ਼ਨ ਦੀਆਂ ਇਹਨਾਂ ਵਾਸਤੇ ਰਿਜ਼ਰਵ ਕਰ ਦਿਓ, ਓ ਬੀ ਸੀ ਵਾਸਤੇ। ਚਾਲੀ ਪਰਸੈਂਟ ਕਲਾਸ ਥ੍ਰੀ ਤੇ ਫੋਰ ਦੀਆਂ ਰਿਜ਼ਰਵ ਕਰ ਦਿਓ, ਬੱਤੀ ਪਰਸੈਂਟ ਕਲਾਸ ਥ੍ਰੀ ਦੀਆਂ, ਕਲਾਸ ਜਿਹੜੇ ਕਲਾਸ ਟੂ ਦੀਆਂ ਰਿਜ਼ਰਵ ਕਰ ਦਿਓ ਅਤੇ ਪੱਚੀ ਪਰਸੈਂਟ ਕਲਾਸ ਵਨ ਦੀਆਂ ਰਿਜ਼ਰਵ ਕਰ ਦਿਓ, ਜਿਹੜੀ ਹੈ ਕਿ ਉਹ ਨਾਮਨਜ਼ੂਰ ਹੋ ਗਈ ਤੇ ਸਾ- ਅਸੀਂ ਦੇਖਦੇ ਰਹਿ ਗਏ। ਫਿਰ ਅਸੀਂ ਸਾ- ਲੋਕ ਉਹਨੂੰ ਪਰਸਿਊ ਕਰਦੇ ਰਹੇ ਤੇ ਦੂਜਾ ਮੰਡਲ ਕਮਿਸ਼ਨ ਬਣਿਆ, ਉਹ ਵੀ ਉਹਦੀ ਵੀ ਜਿਹੜੀ ਹੈ ਲਾਗੂ ਹੋ ਗਿਆ। ਉੱਨੀ ਸੌ ਬਾਨਵੇਂ ਚ ਕੁਝ ਕੁਝ ਮੱਦ ਲਾਗੂ ਕੀਤੇ ਗਏ, ਪਰ ਪੰਜਾਬ ਵਿੱਚ ਅੱਜ ਤੱਕ ਕੋਈ ਵੀ ਮੱਦ ਉਹ ਮੰਡਲ ਕਮਿਸ਼ਨ ਦਾ ਲਾਗੂ ਨਹੀਂ ਕੀਤਾ ਗਿਆ। ਇੱਥੇ ਇਸ ਵਾਸਤੇ ਅਸੀਂ ਇਹ ਸਰਕਾਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਓ ਬੀ ਸੀ ਨੂੰ ਵੋਟਾਂ ਵਾਸਤੇ ਤੇ ਜ਼ਰੂਰ ਵਰਤਦੇ ਹੋ, ਪਰ ਇਹਨਾਂ ਨੂੰ ਇਨਸਾਫ ਦੇਣ ਵਾਸਤੇ ਵੀ ਇਹਨਾਂ ਵੱਲ ਧਿਆਨ ਕਰੋ ਤੇ ਇਨਸਾਫ ਦਿਓ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਓ ਬੀ ਸੀ ਵੀ ਖਿੰਡਿਆ ਵਰਗ ਲੱਗਦਾ ਵੀ ਕੋਈ ਇੱਧਰ ਨੂੰ ਤੁਰਿਆ ਫਿਰਦਾ, ਕੋਈ ਇੱਧਰ ਨੂੰ ਤੁਰਿਆ ਫਿਰਦਾ, ਵੀ ਇਕੱਠੇ ਹੋਣ ਵਾਸਤੇ ਤੁਹਾਨੇ ਕੋਈ ਨਹੀਂ ਕੀਤਾ ਤਿਆਰ ਮਕਸਦ, ਕੋਈ ਪਲਾਨ?
ਅਸੀਂ ਅਸਲ ਵਿੱਚ ਆਮ ਤੌਰ ਤੇ ਇਹ ਦੇਖਿਆ ਗਿਆ ਹੈ ਕਿ ਅਸੀਂ ਬਰਾਦਰੀਆਂ ਦੇ ਤੌਰ ਤੇ ਬੜੇ ਤਕੜੇ ਆ, ਪਚੱਤਰ ਬਰਾਦਰੀਆਂ ਨੇ ਇਹਦੇ ਵਿੱਚ, ਪਰ ਜਦੋਂ ਅਸੀਂ ਓ ਬੀ ਸੀ ਦੀ ਗੱਲ ਕਰ ਰਹੇ ਹਾਂ ਤੇ ਉਦੋਂ ਆਪਾਂ ਖਿੰਡ ਫੁੰਡ ਜਾਂਦੇ ਹਾਂ। ਅਸੀਂ ਓ ਬੀ ਸੀ ਫੈਡਰੇਸ਼ਨ ਦਿਨ ਰਾਤ ਇਸੇ ਮੁੱਦੇ ਤੇ ਕੰਮ ਕਰ ਰਹੀ ਹੈ। ਹਰ ਹਰ ਵਰਗ ਦੇ, ਹਰ ਜਾਤੀ ਦੇ ਅਹ, ਲੋਕਾਂ ਨੂੰ ਮਿਲ ਰਹੇ ਹਾਂ ਤੇ ਉਹਨਾਂ ਨੂੰ ਇਹ ਗੱਲ ਦੱਸ ਰਹੇ ਹਾਂ ਕਿ ਅਸੀਂ ਇਕੱਲੇ ਇਕੱਲੇ ਜੋ ਮਰਜ਼ੀ ਕਰ ਲਈਏ, ਜਿੰਨੇ ਚਿਰ ਆਪਾਂ ਐਜ ਓ ਬੀ ਸੀ ਵਰਗ ਇਕੱਠੇ ਨਹੀਂ ਹੁੰਦੇ, ਓਨੇ ਚਿਰ ਸਾਨੂੰ ਹੱਕ ਨਹੀਂ ਮਿਲਣ ਵਾਲਾ, ਤੇ ਉਹ ਹੱਕ ਤਾਂ ਹੀ ਮਿਲਣਾ ਹੈ ਜਦੋਂ ਆਪਾਂ ਇਕੱਠੇ ਹੋਵਾਂਗੇ।
ਸਰ, ਇੱਕ ਲਾਸਟ ਕੁਐਸਚਨ ਜਾਂਦੇ ਜਾਂਦੇ, ਤੁਸੀਂ ਓ ਬੀ ਸੀ ਵਰਗ ਦੇ ਨੌਜਵਾਨਾਂ ਨੂੰ ਜਾਂ ਓ ਬੀ ਸੀ ਵਰਗ ਦੇ ਸਮਾਜ ਨੂੰ ਕੀ ਕਹਿਣਾ ਚਾਹੋ, ਕੀ ਮੈਸੇਜ ਦੋਗੇ?
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜੇ ਜਿੰਨੇ ਚਿਰ ਸਾਡੇ ਲੋਕਾਂ ਨੂੰ ਸਾਡੀ ਆਬਾਦੀ ਦੇ ਆਧਾਰ ਤੇ ਹਿੱਸਾ ਨਹੀਂ ਦਿੱਤਾ ਜਾਂਦਾ, ਓਨੇ ਚਿਰ ਸਾਡੀ ਤਰੱਕੀ ਨਹੀਂ ਹੋਣ ਵਾਲੀ। ਸਾਡੀ ਜਿਹੜੀ ਰਿਜ਼ਰਵੇਸ਼ਨ ਜੇ ਨਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਰਿਜ਼ਰਵੇਸ਼ਨ ਕੋਈ ਭੀਖ ਨਹੀਂ ਹੈ। ਰਿਜ਼ਰਵੇਸ਼ਨ ਦਾ ਮਤਲਬ ਹੈ ਕਿ ਰਿਪਰੈਜ਼ੈਂਟੇਸ਼ਨ ਆਫ ਦੀ ਉਸ ਫਿਰਕੇ ਦੀ ਰਿਪਰੈਜ਼ੈਂਟੇਸ਼ਨ ਹਰ ਲੈਵਲ ਤੇ ਉਸ ਦੀ ਆਬਾਦੀ ਦੇ ਹਿਸਾਬ ਤੇ ਹੋਏ, ਜਿਹੜੀ ਕਿ ਸਾਡੀ ਨੈਗਲੀਜੀਬਲ ਹੈ। ਸਾਨੂੰ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਨੌਕਰੀਆਂ 'ਚ ਹੈ ਅਤੇ ਦਸ ਪਰਸੈਂਟ ਐਡਮਿਸ਼ਨਾਂ 'ਚ ਹੈ, ਜਦੋਂ ਕਿ ਸਾਡੀ ਅਹ, ਜਿਹੜੀ ਆਬਾਦੀ ਹੈ ਉਹ ਪੰਜਾਹ ਬਵੰਜਾ ਪਰਸੈਂਟ ਦੇ ਕਰੀਬ ਹੈ, ਤੇ ਇਸ ਕਰਕੇ ਸਾਡਾ ਜਿਹੜਾ ਤਕਰੀਬਨ ਚਾਲੀ ਪਰਸੈਂਟ ਹੱਕ ਮਾਰਿਆ ਜਾ ਰਿਹਾ ਹੈ। ਤੇ ਜੇ ਆਪਾਂ, ਮੈਂ ਨੌਜਵਾਨਾਂ ਨੂੰ ਕਹਿਣਾ, ਇਕੱਠੇ ਹੋ, ਆਪਣੇ ਹੱਕ ਦੀ ਗੱਲ ਕਰੋ। ਜੋ ਓ ਬੀ ਸੀ ਦੀ ਬਾਤ ਕਰੇਗਾ, ਉਹ ਹੀ ਦੇਸ਼ ਤੇ ਰਾਜ ਕਰੇਗਾ। Thank you.
Thank you sir ਤੁਹਾਡਾ ਸਾਡੇ ਚੈਨਲ ਤੇ। ਇਹ ਸਨ ਬਲਵਿੰਦਰ ਜੀ, ਜਿਨ੍ਹਾਂ ਨੇ ਸਾਡੇ ਚੈਨਲ ਤੇ ਆ ਕੇ ਓ ਬੀ ਸੀ ਬਾਰੇ ਗੱਲ ਕੀਤੀ ਆ।